ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਤੁਹਾਡੇ ਲਈ ਆਫਰਾਂ ਲੈ ਕੇ ਆਉਂਦੇ ਰਹਿੰਦੇ ਆ। ਸੋ ਇਸ ਵਾਰ ਬਹੁਤ ਵਧੀਆ ਫਿਰ ਤੋਂ ਆਫਰ ਲੈ ਕੇ ਆਏ, ਤੁਹਾਡੇ ਡੇਲੀ ਘਰ ਦੇ ਵਿੱਚ ਯੂਜ਼ ਹੋਣ ਵਾਲੀ ਆਈਟਮ ਆ। ਸੋ ਬਹੁਤ ਵਧੀਆ ਆਫਰ ਆ ਤੇ ਪਹਿਲਾਂ ਤੁਹਾਨੂੰ ਐਡਰੈਸ ਦੱਸ ਦਈਏ ਦੋਸਤੋ, ਧੰਨ ਗੁਰੂ ਨਾਨਕ ਸਟੋਰ ਮੋਹੀ, ਮੋਬਾਈਲ ਨੰਬਰ ਅਠਾਨਵੇਂ ਪੰਜ ਬਵੰਜਾ ਬਵੰਜਾ ਤਿੰਨ ਬਹੱਤਰ। ਹਰ ਇੱਕ ਵੀਡੀਓ ਦੇ ਵਿੱਚ ਆਪਾਂ ਕਈ ਵੀਰ ਮੈਸੇਜ ਕਰਦੇ ਆ, ਤੁਸੀਂ ਐਡਰੈਸ ਨਹੀਂ ਦੱਸਦੇ ਜੀ, ਐਡਰੈਸ ਨਹੀਂ ਲੱਭਿਆ। ਦੱਸ ਦਈਏ ਕਿ ਹਰ ਇੱਕ ਵੀਡੀਓ 'ਚ ਜੇ ਐਡਰੈਸ ਲਿਖਣ ਲੱਗੇ, ਬੋਲਣ ਲੱਗੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਸੋ ਇਸ ਕਰਕੇ ਕਾਫੀ ਵੀਡੀਓ ਦੇ ਵਿੱਚ ਆਪਣਾ ਐਡਰੈਸ ਦਿੱਤਾ ਹੁੰਦਾ, ਬਾਕੀ ਪੇਜ ਦੇ ਵਿੱਚ ਆਪਣਾ ਐਡਰੈਸ ਐਡ ਕੀਤਾ ਹੋਇਆ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਸੋ ਆਫਰ ਦੱਸ ਦਈਏ, M D H ਦਾ ਅ, ਸੋਇਆਬੀਨ ਦਾ ਬੜੀਆਂ ਦਾ ਚੂਰਾ ਵਾ, ਜਿਹਦੀ ਐਮ ਆਪਣੇ M R P ਆ ਸੱਠ ਰੁਪਏ ਆ। ਬਿਲਕੁਲ ਫਰੈਸ਼ ਸਟਾਕ ਆ, ਕੋਈ ਪੁਰਾਣਾ ਮਾਲ ਨਹੀਂ, ਕੋਈ ਖਰਾਬ ਮਾਲ ਨਹੀਂ, ਬਿਲਕੁਲ ਫਰੈਸ਼ ਸਟਾਕ ਆ। M R P ਸੱਠ ਰੁਪਏ ਆ, ਪਰ ਆਉਣ ਵਾਲੀ ਇਕੱਤੀ ਦਸੰਬਰ ਤੱਕ, ਇਕੱਤੀ ਦਸੰਬਰ ਤੱਕ ਆਫਰ ਰਹੇਗੀ। ਆਫਰ ਦਾ ਵੱਧ ਤੋਂ ਵੱਧ ਫਾਇਦਾ ਲਿਓ। ਆਫਰ ਤਾਂ ਆਪਣੇ ਇਕੱਤੀ ਦਸੰਬਰ ਤੱਕ ਸਿਰਫ ਹੀ ਪੰਜਾਹ ਰੁਪਏ ਦਾ, ਆਪਾਂ ਪੰਜਾਹ ਰੁਪਏ ਦਾ M D H ਦੇ ਚੂਰੇ ਦਾ ਡੱਬਾ ਦੇ ਦੇਣਾ। ਸੱਠ M R P, ਆਪਣਾ ਰੇਟ ਪੰਜਾਹ ਰੁਪਏ ਹੈ, ਬਿਲਕੁਲ ਫਰੈਸ਼ ਸਟਾਕ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।